ਗੁਰਮੁਖ ਪਿਆਰਿਓ, ਬਾਬਾ ਨੰਦ ਸਿੰਘ ਜੀ ਅਕਸਰ ਹੀ ਸਾਧ ਸੰਗਤ ਦੇ ਵਿੱਚ ਬੈਠ ਕੇ ਇਹ ਬਚਨ ਕਰਿਆ ਕਰਦੇ ਸੀ। ਕਹਿੰਦੇ ਹੁੰਦੇ ਸੀ, ਜਿੱਥੋਂ ਤੱਕ ਹੋ ਸਕੇ ਕਿਸੇ ਲਾਲਚੀ ਬੰਦੇ ਦਾ ਇਤਬਾਰ ਨਹੀਂ ਕਰਨਾ ਚਾਹੀਦਾ। ਜਦੋਂ ਸੰਗਤਾਂ ਨੇ ਪੁੱਛਣਾ, ਬਾਬਾ ਜੀ ਇਸ ਤਰ੍ਹਾਂ ਤੁਸੀਂ ਕਿਉਂ ਆਖਦੇ ਹੋ? ਉਹਨਾਂ ਨੇ ਆਖਣਾ, ਲਾਲਚੀ ਬੰਦਾ ਉੱਥੇ ਵੀ ਧੋਖਾ ਦੇ ਜਾਂਦਾ ਜਿੱਥੇ ਕਈ ਵਾਰ ਕੋਈ ਸਾਡੀ ਮਦਦ ਹੀ ਨਹੀਂ ਕਰਦਾ। ਉਦੋਂ ਭਾਵ ਕਿ ਇਹ 'ਤੇ ਵਿਸਾਹ ਕਰਨਾ, ਵਿਸ਼ਵਾਸ ਕਰਨਾ, ਇਹਦੇ ਨਾਲ ਸਾਨੂੰ ਵੱਡਾ ਘਾਟਾ ਪੈਂਦਾ ਹੈ। ਅਤੇ ਜਿੱਥੇ ਲੋਭੀ ਬੰਦਾ ਧੋਖਾ ਦੇ ਜਾਵੇ, ਫਿਰ ਕਈ ਵਾਰੀ ਬੰਦੇ ਨੂੰ ਨਿਕਲਣ ਵਾਸਤੇ ਰਾਹ ਵੀ ਨਹੀਂ ਮਿਲਦਾ। ਅਤੇ ਸਤਿਗੁਰੂ ਦੀ ਬਾਣੀ ਦਾ ਵੀ ਬਚਨ ਆ, ਲੋਭੀ ਕਾ ਵੇਸਾਹ ਨਾ ਕੀਜੈ ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਧੁਹੈ ਜਿੱਥੈ ਹੱਥ ਨਾ ਪਾਏ। ਤਾਂ ਆਓ ਇਹਨੂੰ ਇੱਕ ਛੋਟੀ ਜਿਹੀ ਗਾਥਾ ਦੁਆਰਾ ਵੀ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਗੁਰਮੁਖ ਪਿਆਰਿਓ, ਕੋਈ ਨਦੀ ਸੀ, ਉਹਦੇ ਵਿੱਚ ਕੋਈ ਮਨੁੱਖ ਡੁੱਬ ਰਿਹਾ ਅਤੇ ਉਹਨੂੰ ਡੁੱਬਦੇ ਹੋਏ ਨੂੰ ਇੱਕ ਸੁਨਹਿਰੀ ਰੰਗ ਦੇ ਹਿਰਨ ਨੇ ਦੇਖਿਆ, ਜਿਹਨੂੰ ਦਇਆ ਆ ਗਈ, ਤਰਸ ਆ ਗਈ। ਜਾਮਾ ਭਾਵੇਂ ਜਾਨਵਰਾਂ ਵਾਲਾ ਸੀ ਉਹਦਾ, ਪਰ ਦਇਆ ਉਹਦੇ ਕੋਲ ਇਨਸਾਨਾਂ ਵਾਲੀ ਸੀ, ਇਨਸਾਨੀਅਤ ਸੀ। ਉਹਨੇ ਕੀ ਕੀਤਾ, ਡੁੱਬਦੇ ਹੋਏ ਆਦਮੀ ਨੂੰ ਆਖਿਆ ਪਾਣੀ ਵਿੱਚ ਜਾ ਕੇ ਵੀ ਤੂੰ ਮੇਰਾ ਸਹਾਰਾ ਲੈ ਅਤੇ ਮੈਂ ਜ਼ੋਰ ਲਾ ਕੇ ਤੈਨੂੰ ਬਾਹਰ ਕੱਢ ਦੇਵਾਂਗਾ। ਇਸੇ ਤਰ੍ਹਾਂ ਹੀ ਹੋਇਆ, ਸੁਨਹਿਰੀ ਹਿਰਨ ਸੀ, ਸਰੀਰ ਕਰਕੇ ਬੜਾ ਤਾਕਤਵਰ ਸੀ, ਉਹਨੇ ਉਹ ਆਦਮੀ ਨੂੰ ਬਾਹਰ ਕੱਢ ਦਿੱਤਾ ਅਤੇ ਨਾਲ ਇਹ ਵੀ ਉਹਦੇ ਨਾਲ ਵਾਅਦਾ ਕੀਤਾ ਵੀ ਤੂੰ ਮੇਰੇ ਨਾਲ ਵਾਅਦਾ ਕਰ ਵੀ ਦੇਖ ਜੋ ਆਪਣੇ ਵਿੱਚ ਘਟਨਾ ਹੋਈ ਆ, ਇਹ ਤੇਰੇ 'ਤੇ ਕੀਤਾ ਤਰਸ ਮੈਂ ਭੁਲਾ ਦਿਆਂਗਾ ਅਤੇ ਤੂੰ ਕਦੇ ਮੇਰੇ ਬਾਰੇ ਕਿਸੇ ਨੂੰ ਨਹੀਂ ਦੱਸੇਂਗਾ ਕਿ ਇਹ ਜੰਗਲ ਦੇ ਵਿੱਚ ਮੈਂ ਸੁਨਹਿਰੀ ਹਿਰਨ ਰਹਿੰਦਾ ਹਾਂ। ਕਿਉਂਕਿ ਜਦੋਂ ਲੋਕਾਂ ਨੂੰ ਕੋਈ ਇਹੋ ਜਿਹੀ ਦੁਰਲੱਭ ਚੀਜ਼ ਦਿਸਦੀ ਆ, ਉਹਦੇ ਪਿੱਛੇ ਪੈ ਜਾਂਦੇ ਆ, ਇਹ ਨਾ ਹੋਵੇ ਮੇਰੀ ਜਾਨ ਲਈ ਖਤਰਾ ਬਣ ਜੇ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਮੈਂ ਕਿਸੇ ਨੂੰ ਕਿਉਂ ਦੱਸੂੰਗਾ ਵੀ ਤੁਸੀਂ ਤਾਂ ਮੇਰੀ ਜਾਨ ਬਚਾਈ ਆ। ਇੰਨਾ ਕਹਿ ਕੇ ਦੋਨੋਂ ਆਪਦੇ ਆਪਦੇ ਘਰਾਂ ਨੂੰ ਚਲੇ ਜਾਂਦੇ ਆ। ਹਿਰਨ ਆਪਦੇ ਇਲਾਕੇ 'ਚ ਆ ਜਾਂਦਾ ਹੈ, ਉਹ ਉੱਥੋਂ ਆਦਮੀ ਆਪਦੇ ਘਰੇ ਆ ਜਾਂਦਾ। ਉਹ ਆਦਮੀ ਜਿੱਥੇ ਰਾਜ ਵਿੱਚ ਰਹਿੰਦਾ ਸੀ, ਉੱਥੋਂ ਦਾ ਰਾਜਾ ਅਤੇ ਉਹਦੀ ਰਾਣੀ, ਰਾਣੀ ਨੂੰ ਉਹ ਬਹੁਤ ਪਿਆਰ ਕਰਦਾ ਸੀ ਅਤੇ ਰਾਣੀ ਨੂੰ ਆ ਗਿਆ ਸੁਪਨਾ। ਸੁਪਨੇ ਦੇ ਵਿੱਚ ਦਿਸਿਆ ਉਹਨੂੰ ਸੁਨਹਿਰੀ ਰੰਗ ਦਾ ਹਿਰਨ, ਬਿਲਕੁਲ ਉਹੀ। ਉਹ ਹੁਣ ਰਾਜੇ ਨੂੰ ਕਹਿਣ ਲੱਗੀ ਵੀ ਮੈਂ ਤਾਂ ਉਸੇ ਰੰਗ ਦਾ ਹੀ ਹਿਰਨ ਲੈਣਾ ਹੀ ਲੈਣਾ, ਪ੍ਰਾਪਤ ਕਰਨਾ ਚਾਹੁੰਦੀ ਹਾਂ। ਕਿਉਂਕਿ ਇਸਤਰੀਆਂ ਦਾ ਹੱਠ ਹੁੰਦਾ, ਕਈ ਵਾਰੀ ਜਿੱਦ ਹੁੰਦੀ ਆ, ਰਾਜਿਆਂ ਨੂੰ ਇਹਦੇ ਅੱਗੇ ਝੁਕਣਾ ਪੈਂਦਾ। ਰਾਜਾ ਆਪਣੀ ਰਾਣੀ ਨੂੰ ਬਹੁਤ ਪ੍ਰੇਮ ਕਰਦਾ ਸੀ। ਉਹਨੇ ਢੰਡੋਰਾ ਪਿਟਵਾ ਦਿੱਤਾ, ਭਾਈ ਦੇਖੋ, ਜੇ ਕਿਸੇ ਨੇ ਕਦੇ ਜੰਗਲ ਵਿੱਚ ਜਾਂ ਕਿਤੇ ਇਲਾਕੇ ਦੇ ਵਿੱਚ ਸੁਨਹਿਰੀ ਰੰਗ ਦਾ ਹਿਰਨ ਦੇਖਿਆ ਹੈ, ਜੇ ਉਹ ਮੈਨੂੰ ਦੱਸ ਦੇਵੇ ਤਾਂ ਫਿਰ ਉਹਨੂੰ ਬਹੁਤ ਸਾਰਾ ਇਨਾਮ ਦਿੱਤਾ ਜਾਵੇਗਾ, ਜ਼ਮੀਨ ਵੀ ਦਿੱਤੀ ਜਾਵੇਗੀ, ਵੱਡੀ ਰਕਮ ਦਿੱਤੀ ਜਾਵੇਗੀ। ਹੁਣ ਜਦੋਂ ਏਡਾਂ ਦਾ ਢੰਡੋਰਾ ਉਹਨੇ ਪਿਟਵਾ ਦਿੱਤਾ ਰਾਜੇ ਨੇ, ਇਸ ਤਰ੍ਹਾਂ ਉੱਥੇ ਸਾਰੀ ਗੱਲਬਾਤ ਹੋਈ ਆ। ਉਹ ਮਨੁੱਖ ਨੇ ਸੁਣੀ ਆ ਜਿਹਨੂੰ ਹਿਰਨ ਨੇ ਬਚਾਇਆ ਸੀ ਉਹ ਸੁਨਹਿਰੀ ਰੰਗ ਦੇ। ਉਹਨੇ ਕਿਹਾ ਵੀ ਇਹ ਤਾਂ ਗੱਲ ਹੀ ਬਣ ਗਈ ਵੀ ਹੁਣ ਮੈਂ ਆਸਾਨੀ ਦੇ ਨਾਲ ਮੇਰੀ ਗਰੀਬੀ ਕੱਟੀ ਜਾਊਗੀ, ਮੈਂ ਬਹੁਤ ਜ਼ਿਆਦਾ ਅਮੀਰ ਹੋ ਜਾਊਂਗਾ। ਦੇਖੋ ਲਾਲਚ ਵਿੱਚ ਆ ਗਿਆ। ਕਈ ਵਾਰੀ ਇਵੇਂ ਹੁੰਦਾ, ਲਾਲਚੀ ਲੋਕ ਜਿਹੜੇ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ ਵੀ ਉਹਨਾਂ ਲਈ ਕੋਈ ਵਾਅਦਾ ਜਿਹੜਾ ਕੀਤਾ ਹੁੰਦਾ ਉਹ ਕੋਈ ਵਾਅਦਾ ਨਹੀਂ ਹੁੰਦਾ ਲਾਲਚੀ ਬੰਦੇ ਦਾ। ਉਹਨੇ ਆਪਣਾ ਫਾਇਦਾ ਦੇਖਣਾ ਅਤੇ ਉਹਨੇ ਵਾਅਦਾ ਤੋੜ ਦੇਣਾ ਹੁੰਦਾ। ਉਹ ਬਚਨ ਦੇ ਕੱਚੇ ਹੁੰਦੇ ਆ ਜਿਹੜੇ ਲਾਲਚੀ ਲੋਕ ਹੁੰਦੇ ਆ। ਇਸ ਕਰਕੇ ਤੇ ਉਹਨੇ ਫਿਰ ਆਪਦਾ ਵਾਅਦਾ ਤੋੜ ਦਿੱਤਾ। ਰਾਜੇ ਦੇ ਦਰਬਾਰ ਵਿੱਚ ਜਾ ਕੇ ਪੇਸ਼ ਹੋ ਗਿਆ। ਕਚਹਿਰੀ ਲੱਗੀ ਹੋਈ ਸੀ। ਜਾ ਕੇ ਆਖਿਆ, ਹਜ਼ੂਰ ਜੀ ਯਹਾਂ ਪਨਾਹ, ਮੈਂ ਆਪ ਜੀ ਦੀ ਪਰਜਾ ਵਿੱਚ ਹੀ ਰਹਿੰਦਾ ਹਾਂ, ਫਲਾਣਾ ਮੇਰਾ ਇਲਾਕਾ ਹੈ, ਆਪਦਾ ਸਾਰਾ ਕੁਝ ਦੱਸਿਆ ਅਤੇ ਮੈਂ ਉਹ ਸੁਨਹਿਰੀ ਹਿਰਨ ਦੇਖਿਆ, ਮੈਂ ਜਾਣਦਾ ਕਿਸ ਪਾਸੇ ਉਹ ਚਲਾ ਗਿਆ ਸੀ, ਉੱਥੇ ਹੀ ਉਹ ਰਹਿੰਦਾ ਹੋਵੇਗਾ। ਰਾਜੇ ਨੇ ਉਹਦੀ ਗੱਲ 'ਤੇ ਯਕੀਨ ਕੀਤਾ ਅਤੇ ਉਹਨੂੰ ਫੜਨ ਵਾਸਤੇ ਨਾ ਆਪਣੇ ਤੀਰ ਅੰਦਾਜ਼ ਨਾਲ ਲੈ ਲਿਆ। ਸਾਰਾ ਸ਼ਿਕਾਰ ਖੇਡਣ ਵਾਲੀ ਜਿਹੜੀ ਵੀ ਵਸਤੂ ਸੀ, ਸਾਜੋ ਸਮਾਨ ਸੀ, ਨਾਲ ਲੈ ਕੇ ਰਾਜਾ ਜੰਗਲ ਵੱਲ ਚਲਾ ਗਿਆ। ਜੰਗਲ ਵੱਲ ਗਿਆ, ਜਿਵੇਂ ਜਿਵੇਂ ਉਹ ਆਦਮੀ ਜਿੱਥੇ ਜਿੱਥੇ ਕਹੀ ਜਾਂਦਾ, ਰਾਜਾ ਉੱਥੇ ਉੱਥੇ ਜਾਈ ਜਾਂਦਾ। ਹੌਲੀ ਹੌਲੀ ਲੱਭਦੇ ਲੱਭਦੇ ਉਹਨਾਂ ਨੂੰ ਉਹ ਸੁਨਹਿਰੀ ਹਿਰਨ ਜਿਹੜਾ ਨਜ਼ਰ ਆਇਆ। ਉਹ ਆਪਣੇ ਧਿਆਨ ਦੇ ਵਿੱਚ ਕੁਝ ਖਾ ਰਿਹਾ ਸੀ ਅਤੇ ਇਹਨਾਂ ਨੇ ਉਹ ਸੁਨਹਿਰੀ ਹਿਰਨ ਨੂੰ ਦੇਖਿਆ ਅਤੇ ਰਾਜਾ ਬੜਾ ਹੈਰਾਨ ਹੋਇਆ ਵੀ ਵਾਕਈ ਇਹ ਤਾਂ ਸੱਚ ਬੋਲਦਾ, ਇਹ ਜੰਗਲ ਦਾ ਖਾਸ ਇਲਾਕਾ, ਖੂਫੀਆ ਜਿਹਾ ਰਸਤਾ ਸੀ, ਵੀ ਇਹਨੂੰ ਕਿਵੇਂ ਪਤਾ ਲੱਗਾ ਹੋਵੇਗਾ। ਫਿਰ ਉਦੋਂ ਜਦੋਂ ਹਿਰਨ ਨੂੰ ਉਹ ਤੀਰ ਮਾਰਨ ਲੱਗਾ, ਹਿਰਨ ਨੂੰ ਪਤਾ ਲੱਗ ਗਿਆ। ਹੁਣ ਹਿਰਨ ਕਹਿਣ ਲੱਗਾ, ਰਾਜਨ, ਉਹ ਬੋਲਣ ਵਾਲਾ ਹਿਰਨ ਸੀਗਾ ਕੁਦਰਤੀ ਤੌਰ 'ਤੇ, ਜਿਵੇਂ ਇੱਕ ਦ੍ਰਿਸ਼ਟਾਂਤ ਹੁੰਦਾ ਸਮਝਾਉਣ ਮਾਤਰ, ਜਾਂ ਉਹਦੀ ਅੰਦਰਲੀ ਜਿਹੜੀ ਆਵਾਜ਼ ਆ ਉਹ ਰਾਜੇ ਨੂੰ ਇਉਂ ਸਮਝ ਆਈ ਆ ਵੀ ਪਹਿਲਾਂ ਮੈਨੂੰ ਇਉਂ ਦੱਸੋ ਬਈ ਇੱਥੋਂ ਦਾ ਪਤਾ ਟਿਕਾਣਾ ਤੁਹਾਨੂੰ ਕਿਹਨੇ ਦੱਸਿਆ ਰਾਜਨ? ਬੇਸ਼ੱਕ ਮੈਨੂੰ ਮਾਰ ਦਿਓ, ਫੜ ਲਿਓ, ਆਪਣੇ ਰਾਜ ਭਾਗ ਵਿੱਚ ਕੈਦ ਕਰ ਲਿਓ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਪਰ ਮੈਨੂੰ ਇੰਨਾ ਦੱਸ ਦਿਓ ਵੀ ਇਹ ਟਿਕਾਣਾ ਦੱਸਿਆ ਕਿਹਨੇ ਆ। ਰਾਜੇ ਨੇ ਉਦੋਂ ਫਿਰ ਇਸ਼ਾਰਾ ਕੀਤਾ ਉਹੀ ਆਦਮੀ ਦੇ ਵੱਲ, ਕਹਿੰਦੇ ਉਹ ਦੇਖੋ ਇਹੀ ਬੰਦਾ ਜਿਹੜਾ ਸਭ ਤੋਂ ਅੱਗੇ ਅੱਗੇ ਹੈ, ਇਹੀ ਤਾਂ ਸਾਨੂੰ ਇੱਥੇ ਲੈ ਕੇ ਆਇਆ। ਹਿਰਨ ਬਹੁਤ ਜ਼ਿਆਦਾ ਉਦਾਸ ਹੋ ਗਿਆ, ਕਹਿੰਦਾ ਇਹ ਉਹੀ ਬੰਦਾ ਜੀ ਜਿਹਦੀ ਮੈਂ ਇੱਥੇ ਮਦਦ ਕੀਤੀ ਸੀ, ਇਹ ਨਦੀ ਵਿੱਚ ਰੁੜਦਾ ਜਾ ਰਿਹਾ ਸੀ, ਪਾਣੀ 'ਚ ਡੁੱਬ ਜਾਣਾ ਸੀ ਕਿਸੇ ਵੇਲੇ ਇਹਨੇ, ਅਤੇ ਮੈਂ ਇਹਨੂੰ ਬਚਾਇਆ ਜੀ, ਅਤੇ ਇਹਨੇ ਭਾਵ ਕੀ ਮੇਰੀ ਕੋਈ ਕਦਰ ਨਹੀਂ ਜਾਣੀ, ਕੀਤੇ ਵਾਅਦੇ ਤੋੜੇ ਆ, ਮਨੁੱਖ ਦੇ ਵਿੱਚ, ਇਨਸਾਨ ਦੇ ਵਿੱਚ ਇਨਸਾਨੀਅਤ ਨਹੀਂ ਰਹੀ। ਇਹ ਗੱਲ ਦਾ ਮੈਨੂੰ ਦੁੱਖ ਆ, ਮੈਨੂੰ ਇਹ ਗੱਲ ਦਾ ਦੁੱਖ ਨਹੀਂ ਵੀ ਤੁਸੀਂ ਮੈਨੂੰ ਫੜ ਕੇ ਲੈ ਜਾਓਗੇ ਜਾਂ ਮੇਰੇ ਤੀਰ ਮਾਰੋਗੇ, ਮੈਂ ਮਰ ਜਾਵਾਂਗਾ।
ਮੈਂ ਤਾਂ ਜਿਉਂਦੇ ਜੀ ਹੀ ਮੇਰਾ ਮਰਨ ਹੋ ਗਿਆ। ਭਾਵ ਕਿ ਇਹਦੇ ਬੰਦੇ ਨਾਲੋਂ ਦੁਨੀਆ 'ਤੇ ਇਹੋ ਜਿਹੇ ਬੰਦੇ ਪੈਦਾ ਹੁੰਦੇ ਆ, ਇਹਨਾਂ ਨਾਲੋਂ ਤਾਂ ਉਹ ਜਿਹੜਾ ਵਾ ਨਦੀ ਦੇ ਕਿਨਾਰੇ ਘਾਹ ਉੱਗਦੀ ਆ ਉਹੀ ਚੰਗੀ ਆ, ਜਿਹੜੀ ਕਮ ਸੇ ਕਮ ਕਿਸੇ ਦੀ ਜਾਨ ਤਾਂ ਬਚਾਉਂਦੀ ਆ। ਕੋਈ ਹੱਥ ਪਾ ਕੇ ਉਹਨੂੰ ਅਤੇ ਉਹ ਨਿਕਲ ਜਾਂਦਾ ਨਦੀ ਵਿੱਚੋਂ ਬਾਹਰ, ਡੁੱਬਣੋਂ ਬਚਾ ਲੈਂਦੀ ਆ। ਇਹੋ ਜਿਹੇ ਬੰਦੇ ਧਰਤੀ 'ਤੇ ਬੋਝ ਆ, ਇਹ ਅਕ੍ਰਿਤਘਣ ਬੰਦੇ ਆ। ਹਿਰਨ ਦੀਆਂ ਅੱਖਾਂ 'ਚ ਪਾਣੀ ਆ ਗਿਆ। ਰਾਜਾ ਬੜਾ ਸਮਝਦਾਰ ਸੀ, ਦਿਆਲੂ ਰਾਜਾ ਸੀ। ਉਹਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਇਹ ਬੰਦਾ ਅਹਿਸਾਨ ਫਰਾਮੋਸ਼ ਆ। ਰਾਜੇ ਨੇ ਉੱਥੇ ਫਿਰ ਕੀ ਕੀਤਾ, ਉਹ ਆਪਣਾ ਜਿਹੜਾ ਤੀਰ ਸੀ, ਨਿਸ਼ਾਨਾ ਤਾਂ ਬੰਨ੍ਹਿਆ ਸੀ ਹਿਰਨ ਦਾ, ਉਹਨੇ ਇਹ ਲਾਲਚੀ ਬੰਦੇ ਵੱਲ ਕਰਕੇ ਆਪਣਾ ਤੀਰ ਕਮਾਨ ਚੋਂ ਛੱਡਿਆ, ਉੱਥੇ ਹੀ ਇਹਨੂੰ ਦੰਡ ਦਿੱਤਾ, ਇਹਨੂੰ ਸਜ਼ਾ ਦਿੱਤੀ। ਕਿਉਂਕਿ ਰਾਜਾ ਸੀ, ਰਾਜਾ ਸਜ਼ਾ ਦੇ ਸਕਦਾ, ਕਾਨੂੰਨ ਰਾਜੇ ਦੇ ਬਣਾਏ ਸੀ। ਫਿਰ ਇਹਦੀ ਉਹਨੂੰ ਸਜ਼ਾ ਇਹੀ ਮਿਲੀ, ਆਖਿਆ ਤੂੰ ਲਾਲਚੀ ਆ, ਜਿਹਨੇ ਵਿਚਾਰੇ ਨਿਰਦੋਸ਼ ਹਿਰਨ ਨੂੰ ਫਸਾ ਦਿੱਤਾ, ਤੈਨੂੰ ਆਪਣੇ ਬਚਨ 'ਤੇ ਕਾਇਮ ਰਹਿਣਾ ਚਾਹੀਦਾ ਸੀ, ਇਹੀ ਤੇਰੀ ਵੱਡੀ ਭੁੱਲ ਸੀ। ਇਸ ਤਰ੍ਹਾਂ ਫਿਰ ਉੱਥੇ ਉਹ ਵਿਅਕਤੀ ਦੀ ਮੌਤ ਹੋ ਗਈ। ਫਿਰ ਰਾਜੇ ਨੇ ਆਪਣੇ ਅਹਿਲਕਾਰਾਂ ਨੂੰ ਦੱਸਿਆ ਕਿ ਇਹ ਹਿਰਨ ਨੂੰ ਆਪਾਂ ਹੁਣ ਕਿਤੇ ਵੀ ਨਹੀਂ ਲਿਜਾਣਾ, ਇਹ ਇੱਥੇ ਹੀ ਜੰਗਲ ਦੇ ਵਿੱਚ ਠੀਕ ਆ, ਇੱਥੇ ਹੀ ਖੁਸ਼ ਰਹੇਗਾ, ਮੈਂ ਆਪੇ ਹੀ ਰਾਣੀ ਨੂੰ ਸਾਰਾ ਕੁਝ ਸੱਚ ਦੱਸ ਦਿਆਂਗਾ। ਕਿਉਂਕਿ ਦੇਖੋ ਰਾਜਾ ਬੜਾ ਦਿਆਲੂ ਸੀਗਾ, ਉਹ ਸਹੀ ਨਿਆਂ ਕਰਨਾ ਚਾਹੁੰਦਾ ਸੀ ਅਤੇ ਰਾਜਾ ਹੈ ਹੀ ਉਹ ਜਿਹੜਾ ਨਿਆਂ ਕਰੇ। ਜਿਹੜਾ ਨਿਆਂ ਨਾ ਕਰੇ ਉਹ ਤਾਂ ਨਾਂ ਦਾ ਹੀ ਰਾਜਾ, ਰਾਜਗੱਦੀ 'ਤੇ ਬੈਠਾ ਕੇਵਲ, ਪਰ ਉਹਨੂੰ ਰਾਜਾ ਤਾਂ ਆਪਾਂ ਕਹਿ ਨਹੀਂ ਸਕਦੇ। ਇਸ ਕਰਕੇ ਬੜਾ ਸਿਆਣਾ ਸੀ, ਬੜਾ ਸੂਝਵਾਨ ਸੀ, ਬੜਾ ਉਹਨੇ ਸਮਝਦਾਰੀ ਤੋਂ ਕੰਮ ਲਿਆ ਅਤੇ ਜਾ ਕੇ ਰਾਣੀ ਨੂੰ ਦੱਸਿਆ ਸੱਚ ਸੱਚ ਕਿ ਇਸ ਤਰ੍ਹਾਂ ਹੋਈ ਆ। ਸੁਨਹਿਰੀ ਹਿਰਨ ਤਾਂ ਲੱਭ ਗਿਆ ਸੀ, ਇੱਦਾਂ ਦੀ ਗੱਲ ਨਹੀਂ ਕਿ ਸੁਨਹਿਰੀ ਰੰਗ ਦਾ ਹਿਰਨ ਨਹੀਂ ਹੁੰਦਾ ਹੈ, ਮੈਂ ਲੱਭ ਲਿਆ ਸੀ, ਪਰ ਉਹਨੂੰ ਮੈਂ ਇਹ ਜਾਣਿਆ ਵੀ ਉਹ ਜੰਗਲ ਵਿੱਚ ਜ਼ਿਆਦਾ ਖੁਸ਼ ਆ, ਆਪਾਂ ਉਹਨੂੰ ਉੱਥੇ ਫੜ ਕੇ ਰੱਖਾਂਗੇ, ਕੈਦ ਕਰ ਲਾਂਗੇ, ਆਪਣਾ ਕਿੱਡਾ ਕੁ ਵੱਡਾ ਰਾਜ ਮਹਿਲ ਆ, ਪਰ ਜੰਗਲ ਤੋਂ ਵੱਡਾ ਤਾਂ ਨਹੀਂ ਨਾ ਹੋ ਸਕਦਾ। ਤਾਂ ਉਹ ਜਿਹੜੇ ਜੀਵ ਹੁੰਦੇ ਆ, ਇਹ ਜਾਨਵਰ ਹੁੰਦੇ, ਇਹਨਾਂ ਨੂੰ ਕੈਦ ਵਿੱਚ ਰੱਖਣਾ ਚੰਗੀ ਗੱਲ ਨਹੀਂ ਹੁੰਦੀ। ਫਿਰ ਉਹਨੇ ਇਹ ਵੀ ਦੱਸਿਆ ਕਿ ਵਿਸ਼ਵਾਸਘਾਤ ਸੀ ਬੰਦਾ ਜਿਹੜਾ ਸਾਨੂੰ ਉਹਦਾ ਪਤਾ ਦੱਸ ਰਿਹਾ ਸੀ, ਅਤੇ ਫਿਰ ਮੈਨੂੰ ਉਹਨੂੰ ਮਾਰਨਾ ਵੀ ਪਿਆ। ਇਸ ਕਰਕੇ ਰਾਜੇ ਨੇ ਆਪਣੀ ਪਰਜਾ ਨੂੰ ਇਹ ਤਿੰਨ ਗੱਲਾਂ ਦੱਸੀਆਂ ਵੀ ਸਦਾ ਹੀ ਯਾਦ ਰੱਖਣੀਆਂ। ਜਿਹੜਾ ਬੰਦਾ ਜਿਹੜਾ ਬੰਦਾ ਹਮੇਸ਼ਾ ਆਪਣੀ ਨਿਗਾਹ ਤੁਹਾਡੇ ਧਨ 'ਤੇ ਰੱਖਦਾ, ਤੁਹਾਡੀ ਆਮਦਨ 'ਤੇ ਰੱਖਦਾ ਜਾਂ ਆਮਦਨ ਪੁੱਛਦਾ ਵੀ ਕਿੰਨੀ ਆ, ਇਹੋ ਜਿਹੇ ਬੰਦੇ 'ਤੇ ਕਦੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਜਿਹੜਾ ਬੰਦਾ ਘਰ ਵਿੱਚ ਆ ਕੇ ਤੁਹਾਡੀ ਰਸੋਈ ਵੱਲ ਹੀ ਵੇਖੀ ਜਾਂਦਾ ਹੈ, ਤੁਹਾਡੇ ਖਾਣੇ ਵੱਲ ਹੀ ਵੇਖੀ ਜਾਂਦਾ, ਜਾਂ ਤੁਸੀਂ ਕੁਝ ਖਾ ਰਹੇ ਹੋ ਤੁਹਾਡੇ ਵੱਲ ਵੇਖ ਰਿਹਾ, ਇਹੋ ਜਿਹੇ ਬੰਦੇ 'ਤੇ ਵੀ ਕਦੇ ਭੁੱਲ ਕੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਤੇ ਇੱਕ ਤਰ੍ਹਾਂ ਦੇ ਉਹ ਲੋਕ ਹੁੰਦੇ ਆ ਜਿਹੜੇ ਗੱਲ-ਗੱਲ 'ਤੇ ਕਸਮਾਂ ਖਾਂਦੇ ਆ, ਸੌਹਾਂ ਖਾਂਦੇ ਆ। ਇਹੋ ਜਿਹੇ ਲੋਕਾਂ 'ਤੇ ਵੀ ਕਦੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਤੇ ਉਹ ਰਾਜੇ ਨੇ ਆਖਿਆ, ਭਾਈ ਜੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਕਰੋਗੇ ਨਾ ਤੇ ਧੋਖਾ ਹੀ ਖਾਓਗੇ। ਇਹੋ ਜਿਹੇ ਲੋਕ ਤੁਹਾਡੇ ਨਾਲ ਵਿਸ਼ਵਾਸਘਾਤ ਕਰਨਗੇ ਤੇ ਜਿਹੜਾ ਵਿਸ਼ਵਾਸਘਾਤ ਕਰ ਜਾਵੇ ਉਹਨੂੰ ਮਾਫ ਨਹੀਂ ਕਰਨਾ ਚਾਹੀਦਾ ਕਦੇ ਭੁੱਲ ਕੇ ਵੀ। ਤਾਂ ਆਪਾਂ ਦੁਨੀਆ ਵਿੱਚ ਵੇਖਦੇ ਹਾਂ, ਇਹ ਨਾਨਕ ਦੁਨੀਆ ਕੈਸੀ ਹੋਈ। ਬਾਬਾ ਨੰਦ ਸਿੰਘ ਜੀ ਬਚਨ ਕਿਹਾ ਕਰਦੇ ਸੀ, ਕਿਉਂਕਿ ਇਹ ਤਾਂ ਇੱਕ ਕਹਾਣੀਆਂ ਹੁੰਦੀਆਂ ਨੇ, ਕਈ ਵਾਰੀ ਇਹ ਸੱਚ ਵੀ ਨਹੀਂ ਹੁੰਦੀਆਂ, ਪਰ ਹਾਂ ਇਹਨਾਂ ਦੀ ਜਿਹੜਾ ਸਿੱਟਾ ਹੁੰਦਾ, ਨਤੀਜਾ ਹੁੰਦਾ, ਉਹ ਸੱਚ ਦੀ ਖਬਰ ਸਾਨੂੰ ਦਿੰਦਾ। ਇਸ ਕਰਕੇ ਇਹਨਾਂ ਤੋਂ ਬੜਾ ਕੁਝ ਸਿੱਖਿਆ ਜਾ ਸਕਦਾ। ਬਾਬਾ ਜੀ ਨੇ ਆਖਣਾ ਕਿ ਗੁਰਬਾਣੀ ਦਾ ਬਚਨ ਆ, ਨਾਨਕ ਦੁਨੀਆ ਕੈਸੀ ਹੋਈ, ਭਾਈ ਇਹ ਦੁਨੀਆ ਕਿਹੋ ਜਿਹੀ ਹੋ ਗਈ ਆ। ਸੰਗਤ ਨੇ ਪੁੱਛਣਾ, ਬਾਬਾ ਜੀ ਆਪ ਜੀ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਇਹ ਵੀ ਸੰਸਾਰ ਨੂੰ, ਦੁਨੀਆ ਦੇ ਲੋਕੋ ਕੀ ਹੋ ਗਿਆ ਦੇਖੋ, ਸਾਲਕ ਮੈਤ ਨਾ ਰਹਿਓ ਕੋਈ, ਇੱਥੇ ਕੋਈ ਸਹੀ ਜੀਵਨ ਦਾ ਰਸਤਾ ਦੱਸਣ ਵਾਲਾ ਲੱਭਦਾ ਹੀ ਨਹੀਂ। ਹੁਣ ਗਲਤ ਰਾਹ ਪਾਉਣ ਵਾਲੇ ਆਪ ਜੀ ਨੂੰ ਸੰਗਤ ਜੀ ਬਹੁਤ ਜ਼ਿਆਦਾ ਮਿਲ ਜਾਣਗੇ, ਪਰ ਸਿੱਧੇ ਰਸਤੇ ਪਾਉਣ ਵਾਲਾ ਭੂਲੇ ਮਾਰਗ ਜਿਨ੍ਹੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਤਾਂ ਉਹ ਇੱਕ ਹੀ ਆ, ਉਹ ਗੁਰੂ ਮਹਾਰਾਜ ਆ। ਭਾਈ ਬੰਦੀ ਹੇਤ ਚੁਕਾਇਆ, ਭਰਾ ਸੰਬੰਧੀ, ਇਹਨਾਂ ਦੇ ਮੋਹ 'ਚ ਫਸ ਕੇ ਬੰਦਾ ਪਰਮਾਤਮਾ ਨਾਲ ਪਿਆਰ ਹੀ ਨਹੀਂ ਕਰਦਾ। ਦੁਨੀਆ ਕਾਰਨ ਦੀਨ ਗਵਾਇਆ, ਦੁਨੀਆ ਦੀ ਖਾਤਰ, ਕੇਵਲ ਤੇ ਕੇਵਲ ਪੈਸੇ ਦੀ ਖਾਤਰ ਆਤਮਿਕ ਜੀਵਨ ਦਾ ਜਿਹੜਾ ਸਰਮਾਇਆ ਹੁੰਦਾ, ਬੰਦਾ ਆਪਦਾ ਈਮਾਨ ਗਵਾ ਲੈਂਦਾ ਜੀ। ਗੁਰਮੁਖ ਪਿਆਰਿਓ, ਗਵਾਉਂਦਾ ਹੀ ਆ ਈਮਾਨ। ਹੈ ਹੈ ਕਰਕੇ ਉਹੇ ਕਰੇਨ, ਗੱਲਾਂ ਪਿੱਟਣ ਸਿਰ ਖੋਹੇਨ। ਤਾਂ ਹੀ ਦੁਨੀਆ ਦੇ ਲੋਕ ਦੁਖੀ ਆ। ਬਾਬਾ ਜੀ ਕਹਿੰਦੇ ਨਾਂ ਜਿਹੜਾ ਰੱਬ ਦਾ ਜਪਦੇ ਨਹੀਂ, ਨਾਂ ਦੇ ਨਾਲ ਹੀ ਆ ਨਾ ਸਾਰੀ ਗੱਲ ਬਣਨੀ ਸੀ, ਨਾਮ ਇਹਨਾਂ ਨੇ ਜਪਿਆ ਨਹੀਂ। ਹੁਣ ਦੇਖੋ ਉਹ ਸੁਨਹਿਰੀ ਹਿਰਨ ਜਿਹੜਾ ਸੀ, ਉਹਨੇ ਕਿੱਡੀ ਵੱਡੀ ਗੱਲ ਕਹਿ ਦਿੱਤੀ ਵੀ ਮਾਰ ਮੈਨੂੰ ਭਾਵੇਂ ਦਓ, ਦੇਖੋ ਪਰ ਮੈਨੂੰ ਪਹਿਲਾਂ ਪਤਾ ਤਾਂ ਦੱਸੋ, ਇਹ ਗੱਲ ਦਾ ਬੋਧ ਹੋ ਜੇ, ਗਿਆਨ ਹੋ ਜੇ ਵੀ ਤੁਹਾਨੂੰ ਇੱਥੇ ਭੇਜਿਆ ਕਿਹਨੇ ਮੇਰੇ ਪਾਸ, ਕਿਉਂਕਿ ਇਹ ਟਿਕਾਣਾ ਉਹੀ ਬੰਦੇ ਨੂੰ ਪਤਾ ਸੀ ਜਿਹਨੂੰ ਮੈਂ ਮੁਸੀਬਤ ਵਿੱਚੋਂ ਕੱਢਿਆ ਸੀ ਬਾਹਰ, ਡੁੱਬਦੇ ਨੂੰ ਬਚਾਇਆ ਸੀ। ਉਹਨਾਂ ਆਖਿਆ ਭਾਈ ਉਹਨੇ ਟਿਕਾਣਾ ਦੱਸਿਆ। ਹੁਣ ਦੇਖੋ ਇਹੋ ਜਿਹੇ ਬੰਦਿਆਂ ਦਾ ਕੀ ਹੱਲ ਹੋਵੇਗਾ। ਕਈ ਵਾਰੀ ਆਪਾਂ ਕਿਸੇ ਦੀ ਮਦਦ ਕਰਦੇ ਹਾਂ ਸਾਧ ਸੰਗਤ ਜੀ, ਤਰਸ ਕਰਦੇ ਹਾਂ, ਕਿਉਂਕਿ ਦਇਆ ਬੜੀ ਜ਼ਰੂਰੀ ਹੈ ਜੇ ਧਰਮ ਨੂੰ ਆਪਾਂ ਜਾਰੀ ਰੱਖਣਾ। ਦਇਆ ਜਿਹਦੇ ਵਿੱਚ ਹੈ ਨਹੀਂ, ਉਹ ਬੰਦਾ ਧਰਮੀ ਨਹੀਂ ਹੋ ਸਕਦਾ। ਦਇਆ ਬੜੀ ਜ਼ਰੂਰੀ ਆ। ਆਪਾਂ ਵੇਖਦੇ ਹਾਂ ਕੁਝ ਲੋਕ ਆ ਦੂਜਿਆਂ 'ਤੇ ਤਰਸ ਕਰਦੇ ਆ, ਪਰ ਉਹੀ ਲੋਕ ਉਹਨਾਂ ਨਾਲ ਮਾੜਾ ਕਰਦੇ ਆ। ਫਿਰ ਇਹ ਤਾਂ ਭਾਈ ਬਹੁਤ ਜ਼ਿਆਦਾ ਪੁੱਜ ਕੇ ਮਾੜੀ ਗੱਲ ਆ। ਇਸ ਤਰ੍ਹਾਂ ਦੇ ਲੋਕ ਜਿਹੜੇ ਹੁੰਦੇ ਆ, ਉਹਨਾਂ ਨੂੰ ਦਰਗਾਹ ਦੇ ਵਿੱਚ ਕਦੇ ਸੁੱਖ ਨਹੀਂ ਮਿਲਦਾ।
ਇੱਥੇ ਜਿਹੜਾ ਬੀਜਿਆ ਬੀਜ ਆ ਉਹ ਤਾਂ ਮਿਲਣਾ ਹੀ ਆ। ਦਰਗਾਹ ਦੇ ਵਿੱਚ ਵੀ ਠੋਕਰਾਂ ਹੀ ਪੈਂਦੀਆਂ ਇਹੋ ਜਿਹੇ ਬੰਦਿਆਂ ਨੂੰ, ਠੇਡੇ ਖਾਣੇ ਪੈਂਦੇ ਆ, ਟੇਢੀਆਂ ਜੂਨਾਂ ਵਿੱਚ ਆਉਣਾ ਪੈਂਦਾ। ਤਾਂ ਉਦੋਂ ਬਾਬਾ ਨੰਦ ਸਿੰਘ ਜੀ ਨੇ ਆਖਣਾ, ਭਾਈ ਦੁਨੀਆ ਕਿਹੋ ਜਿਹੀ ਹੋ ਗਈ ਆ, ਕੀ ਹੋ ਗਿਆ ਦੁਨੀਆ ਨੂੰ, ਸਾਲਕ ਮਿੱਤ ਨਾ ਰਹਿਓ ਕੋਈ। ਇੱਥੇ ਆਪਾਂ ਮੋਹ ਮਮਤਾ ਵਿੱਚ ਫਸ ਕੇ ਅਸਲ ਚੀਜ਼ ਨੂੰ ਭੁੱਲ ਚੁੱਕੇ ਹਾਂ। ਆਏ ਕੀ ਕਰਨ ਸੀ, ਕੀ ਕਰੀ ਜਾਂਦੇ ਹਾਂ, ਤੇ ਇਹ ਬਾਜੀ ਸ਼ਤਰੰਜ ਦੀ ਹਰੀ ਜਾਂਦੇ ਹਾਂ। ਆਇਆ ਕੀ ਕਰਨ ਸੀ ਬੰਦਾ ਇੱਥੇ? ਨਾਮ ਜਪਣ ਵਾਸਤੇ, ਕੀਰਤੀ ਕਰਨ ਵਾਸਤੇ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤਾਂ ਸਾਨੂੰ ਛੋਟੀਆਂ ਛੋਟੀਆਂ ਗੱਲਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ, ਪ੍ਰੇਰਨਾ ਲੈਣੀ ਚਾਹੀਦੀ ਹੈ ਜੀ। ਜਦੋਂ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਸਿੱਖਣਾ ਸ਼ੁਰੂ ਕਰ ਦਿਆਂਗੇ, ਉਦੋਂ ਸਾਡਾ ਭਲਾ ਹੋਣਾ ਸ਼ੁਰੂ ਹੋ ਜਾਏਗਾ। ਇੱਕ ਮੋਚੀ ਸੀ ਕੋਈ, ਉਹ ਵੀ ਕਿਸੇ ਧਾਰਮਿਕ ਗੁਰੂ ਕੋਲ ਆਉਂਦਾ ਹੈ। ਜਿਵੇਂ ਕਿ ਹਰ ਬੰਦੇ ਦੇ ਸਵਾਲ ਹੁੰਦੇ ਆ, ਉਹਦੇ ਅੰਦਰ ਵੀ ਸਵਾਲ ਸੀਗੇ। ਉਹਨੇ ਆ ਕੇ ਪੁੱਛਿਆ, ਜੀ ਤੁਸੀਂ ਰੱਬ ਨਾਲ ਜੁੜੇ ਹੋ, ਮਹਾਂਪੁਰਖ ਹੋ, ਧਾਰਮਿਕ ਗੁਰੂ ਹੋ, ਮੈਂ ਸਵੇਰ ਦੀ ਪ੍ਰਾਰਥਨਾ ਕਿਵੇਂ ਕਰਿਆ ਕਰਾਂ? ਤੇ ਮੇਰੇ ਗਾਹਕ ਜਿਹੜੇ ਆ ਗਰੀਬ ਬੰਦੇ ਆ, ਜਿਨ੍ਹਾਂ ਕੋਲ ਜੁੱਤੀਆਂ ਦਾ ਇੱਕੋ ਹੀ ਜੋੜਾ ਹੁੰਦਾ, ਤੇ ਮੈਂ ਦੇਰ ਸ਼ਾਮੀ ਉਹਨਾਂ ਦੀਆਂ ਜੁੱਤੀਆਂ ਲੈਨਾ, ਰਾਤ ਭਰ ਉਹਨਾਂ ਨੂੰ ਠੀਕ ਕਰਦਾ ਰਹਿਨਾ, ਤੇ ਅੰਮ੍ਰਿਤ ਵੇਲੇ ਭਾਵ ਕਿ ਮੈਥੋਂ ਸੰਭਾਲਿਆ ਨਹੀਂ ਜਾਂਦਾ, ਜਿਵੇਂ ਉੱਠਦਾ ਵੀ ਹਾਂ ਹਾਲੇ ਵੀ ਕੁਝ ਕੰਮ ਕਰਨਾ ਰਹਿੰਦਾ ਹੁੰਦਾ, ਮੈਂ ਛੇਤੀ ਛੇਤੀ ਨਿਬੇੜਨਾ ਹੁੰਦਾ, ਕਿਉਂਕਿ ਗਾਹਕ ਜਿਹੜੇ ਆ ਉਹਨਾਂ ਨੇ ਤਿਆਰ ਹੋ ਕੇ ਆਪਦੇ ਕੰਮਾਂ 'ਤੇ ਜਾਣਾ ਹੁੰਦਾ, ਤੇ ਜੁੱਤੀਆਂ ਉਹਦੇ ਤੋਂ ਪਹਿਲਾਂ ਤਿਆਰ ਹੋਣੀਆਂ ਜ਼ਰੂਰੀ ਆ। ਮੇਰੇ ਕੋਲ ਸਵੇਰ ਲਈ ਸਮਾਂ ਨਹੀਂ ਬਚਦਾ, ਕਿਰਪਾ ਕਰਕੇ ਦੱਸੋ ਜੀ ਮੈਂ ਕੀ ਕਰਾਂ। ਉਹ ਕਹਿੰਦੇ ਵੀ ਹੁਣ ਤੱਕ ਤੂੰ ਕਿਵੇਂ ਪ੍ਰਾਰਥਨਾ ਕਰਦਾ ਰਿਹਾ? ਉਹ ਮਹਾਂਪੁਰਖਾਂ ਨੇ ਪੁੱਛਿਆ। ਕਹਿੰਦਾ ਕਈ ਵਾਰੀ ਤਾਂ ਮੈਂ ਪ੍ਰਾਰਥਨਾ ਕਾਹਲੀ ਕਾਹਲੀ 'ਚ ਕਰਦਾ, ਫਿਰ ਆਪਦੇ ਕੰਮ 'ਤੇ ਲੱਗ ਜਾਂਦਾ ਜੁੱਤੀਆਂ ਗੰਢਣ, ਫਿਰ ਮੈਨੂੰ ਆਪਣੇ ਆਪ 'ਤੇ ਪਛਤਾਵਾ ਜਿਹਾ ਹੁੰਦਾ ਵੀ ਕਈ ਵਾਰੀ ਮੈਨੂੰ ਪ੍ਰਾਰਥਨਾ ਲਈ ਇੱਕ ਘੰਟਾ ਵੀ ਮਿਲ ਜਾਂਦਾ, ਫਿਰ ਅੰਦਰੋਂ ਕੋਈ ਨੁਕਸਾਨ ਜਿਹਾ ਹੁੰਦਾ ਵੀ ਜਾਪਦਾ ਵੀ ਮੈਂ ਜਦੋਂ ਜੁੱਤੀਆਂ 'ਤੇ ਹਥੌੜਾ ਮਾਰਦਾ ਅਤੇ ਨਾਲ ਦਿਲ 'ਚ ਹੌਂਕੇ ਵੀ ਆਉਂਦੇ ਆ ਵੀ ਮੈਂ ਕਿੰਨਾ ਬਦਕਿਸਮਤ ਬੰਦਾ, ਵੀ ਮੇਰੇ ਨਾਲ ਦੇ ਚਰਚ ਵਿੱਚ ਜਾਂਦੇ ਆ, ਮੰਦਰਾਂ 'ਚ ਜਾਂਦੇ ਆ, ਧਾਰਮਿਕ ਸਥਾਨਾਂ 'ਤੇ ਜਾਂਦੇ ਆ, ਭਜਨ ਬੰਦਗੀ ਕਰਦੇ ਆ, ਮੈਂ ਸਵੇਰ ਦੀ ਪ੍ਰਾਰਥਨਾ ਵੀ ਨਹੀਂ ਕਰ ਸਕਦਾ। ਉਹਨੂੰ ਫਿਰ ਉਹ ਮਹਾਂਪੁਰਖਾਂ ਨੇ ਆਖਿਆ, ਭਾਈ ਅਸਲ ਦੇ ਵਿੱਚ ਤੇਰੇ ਜਿਹੜੇ ਹੌਂਕੇ ਆ ਨਾ, ਵੀ ਤੂੰ ਜਾ ਨਹੀਂ ਸਕਦਾ, ਨਿਕਲਦੇ ਆ ਅੰਦਰੋਂ, ਇਹ ਤੇਰੀ ਅਸਲ ਅਰਦਾਸ ਆ ਇਹ। ਇਹਦੀ ਕੀਮਤ ਰੱਬ ਜਿਹੜਾ ਪ੍ਰਾਰਥਨਾ ਤੋਂ ਵੀ ਵੱਧ ਲਾਊਗਾ ਜੇ ਲਾਉਣੀ ਪਵੇ। ਇਹ ਤੇਰੇ ਹੌਂਕਿਆਂ ਦਾ ਮੁੱਲ ਪਵੇਗਾ, ਕਿਉਂਕਿ ਤੂੰ ਬੈਠਾ ਭਾਵੇਂ ਜੁੱਤੀਆਂ ਗੰਢਦਾ, ਪਰ ਤੇਰਾ ਧਿਆਨ ਗੁਰੂ ਦੇ ਚਰਨਾਂ ਵਿੱਚ ਆ, ਤੇਰਾ ਮੁੱਲ ਪੈ ਜਾਏਗਾ ਇਹਨਾਂ ਹੌਂਕਿਆਂ ਦਾ। ਤਾਂ ਮੇਰੇ ਕਹਿਣ ਦਾ ਭਾਵ ਇਹ ਆ ਵੀ ਜਦੋਂ ਵੀ ਆਪਾਂ ਕਿਤੇ ਕਾਰਜ ਕਰਨਾ ਹੈ, ਉਹ ਮਨ ਕਰਕੇ ਕਰਨਾ।
ਕਿਉਂਕਿ ਜੇ ਮਨ ਕਰਕੇ ਕਾਰਜ ਕੀਤੇ ਹੋਣਗੇ, ਇਹੀ ਕਾਰਜ ਕੀਤੇ ਸਾਡੇ ਸਫਲ ਹੋਣੇ ਆ। ਵੈਸੇ ਜੇ ਬੱਧਾ ਚੱਟੀ ਜੀ ਕਰਾਂਗੇ, ਉਹਦੇ ਨਾਲ ਤਾਂ ਨਾ ਸਾਨੂੰ ਖੁਸ਼ੀ ਮਿਲਣੀ ਆ ਅਤੇ ਨਾ ਹੀ ਸਾਡਾ ਕਾਰਜ ਚੜ੍ਹਦੀ ਕਲਾ 'ਚ ਹੋ ਸਕਦਾ। ਇਸ ਕਰਕੇ ਭਾਈ ਪ੍ਰਾਰਥਨਾ ਜਦੋਂ ਵੀ ਕਰਨੀ ਆ ਪਰਮੇਸ਼ਰ ਅੱਗੇ, ਉਹ ਇੱਕ ਮਨ ਇੱਕ ਚਿੱਤ ਭਾਏ, ਇੱਕ ਮਨ ਇੱਕ ਚਿੱਤ ਹੋ ਕੇ ਹੀ ਸਾਨੂੰ ਕਰਨੀ ਚਾਹੀਦੀ ਹੈ। ਤਾਂ ਇਹ ਜੋ ਅੱਜ ਆਪ ਜੀ ਨੇ ਬਹੁਤ ਕੀਮਤੀ ਵਿਚਾਰ, ਉਹ ਸੁਨਹਿਰੀ ਹਿਰਨ ਦੀਆਂ ਗੱਲਾਂ, ਇਹ ਮਹਾਂਪੁਰਖਾਂ ਦੇ ਬਚਨ, ਬਾਬਾ ਨੰਦ ਸਿੰਘ ਜੀ ਦੇ ਬਚਨ ਆਪ ਜੀ ਨੇ ਸਰਵਣ ਕੀਤੇ ਆ। ਧੰਨਤਾ ਦੇ ਯੋਗ ਹੋ ਆਪ ਜੀ। ਜੇ ਅਸੀਂ ਉਹ ਰਾਜੇ ਦੀਆਂ ਵੀ ਤਿੰਨ ਗੱਲਾਂ ਆਪਣੇ ਹਿਰਦੇ 'ਚ ਵਸਾ ਲਈਏ, ਇਹ ਇੱਕ ਖੁਸ਼ੀ ਦਾ ਰਾਜ ਹੀ ਆ। ਇਹ ਤਿੰਨ ਗੱਲਾਂ ਵੀ ਦੇਖੋ, ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਭਾਈ ਦੇਖੋ ਜੀ, ਜਿਨ੍ਹਾਂ ਦਾ ਸਿਰਫ ਤੇ ਕੇਵਲ ਤੇ ਕੇਵਲ ਪੈਸੇ ਨਾਲ ਪਿਆਰ ਆ, ਆਪਾਂ ਵੇਖਦੇ ਹੀ ਆ, ਉਹਨਾਂ ਨਾਲੋਂ ਤਾਂ ਫਿਰ ਟੁੱਟੀ ਭਲੀ ਆ। ਹੁਣ ਸਾਕਤ ਬੰਦਿਆਂ ਦੀ ਸੰਗਤ ਥੋੜ੍ਹੀ ਆਪਾਂ ਕਰਨੀ ਆ ਜੀ। ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ ਕਬੀਰ। ਭਗਤ ਕਬੀਰ ਸਾਹਿਬ ਜੀ ਵੀ ਇਹ ਗੱਲ ਕਹਿ ਰਹੇ ਆ ਕਿ ਬੁਰਾ ਬੰਦਾ ਹੋਵੇ ਕੋਈ, ਉਹਦੇ ਨਾਲੋਂ ਤਾਂ ਆਪਾਂ ਇਕੱਲਾ ਰਹਿਣਾ ਹੀ ਠੀਕ ਹੁੰਦਾ। ਬੁਰੀ ਸੰਗਤ ਨਾਲੋਂ ਬੰਦਾ ਇਕੱਲਾ ਹੀ ਚੰਗਾ ਹੁੰਦਾ। ਕਈ ਵਾਰੀ ਇਹ ਹੁੰਦਾ ਵੀ ਬੁਰੀ ਸੰਗਤ ਜਿਹੜੀ ਹੁੰਦੀ ਆ, ਆਪਣਾ ਪ੍ਰਭਾਵ ਛੱਡ ਦਿੰਦੀ ਆ ਬੰਦੇ 'ਤੇ, ਬਹੁਤ ਜ਼ਿਆਦਾ ਅਸਰ ਪੈ ਜਾਂਦਾ, ਜ਼ਿੰਦਗੀ ਬਰਬਾਦ ਹੋ ਜਾਂਦੀ ਆ, ਬੰਦਾ ਮਾਨਸਿਕ ਤੌਰ 'ਤੇ ਪਰੇਸ਼ਾਨ ਰਹਿਣ ਲੱਗ ਜਾਂਦਾ, ਤਣਾਅ 'ਚ ਆ ਜਾਂਦਾ। ਇਹਦਾ ਇੱਕੋ ਹੀ ਇਲਾਜ ਆ, ਇਹੋ ਜਿਹੇ ਬੰਦਿਆਂ ਦਾ ਸੰਗ ਛੱਡ ਦਿਓ ਜਿਨ੍ਹਾਂ ਦਾ ਕੇਵਲ ਤੇ ਕੇਵਲ ਮਾਇਆ ਦੇ ਨਾਲ ਪਿਆਰ ਹੈ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਪ ਜੀ ਨੇ ਪਾਵਨ ਵਿਚਾਰ ਬਾਬਾ ਨੰਦ ਸਿੰਘ ਜੀ ਦੇ ਤੇ ਉਹ ਛੋਟੀ ਜਿਹੀ ਜਿਹੜੀ ਕਹਾਣੀ ਆ ਉਹ ਵੀ ਸਰਵਣ ਕਰ ਲਈ ਆ। ਉਮੀਦ ਕਰਦਾ ਭਾਈ ਸਾਰੀਆਂ ਗੱਲਾਂ ਨੂੰ ਤੁਸੀਂ ਕੇਵਲ ਸੁਣੋਗੇ ਹੀ ਨਹੀਂ, ਪੱਲੇ ਵੀ ਬੰਨੋਗੇ, ਕਿਉਂਕਿ ਸੁਣਨਾ, ਸਮਝਣਾ, ਸਮਝ ਕੇ ਸੁਣੀ ਹੋਈ ਗੱਲ ਨੂੰ ਅਮਲ ਵਿੱਚ ਲਿਆਉਣਾ ਇਹ ਵਿਦਵਾਨ ਬੰਦੇ ਦਾ ਕੰਮ ਹੁੰਦਾ ਹੈ ਜੀ। ਭੁੱਲ ਚੁੱਕ ਦੀ ਖਿਮਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਹੀ ਕਰਨ, ਸਰਬੱਤ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਬਾਬਾ ਨੰਦ ਸਿੰਘ ਜੀ ਐਸੇ ਮਹਾਂਪੁਰਖ ਜੋ ਕਿਹਾ ਕਰਦੇ ਸੀ, ਭਾਈ ਜੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਤੁਹਾਡੀ ਪੂਰੀ ਨਾ ਨਾ ਪਈ ਕਦੇ, ਕਿਤੇ ਮਰਜ਼ੀ ਚਲੇ ਜਾਇਓ, ਹੋਰ ਕਿੱਧਰੋਂ ਵੀ ਤੁਹਾਡੀ ਪੂਰੀ ਨਹੀਂ ਪੈਣੀ। ਸਗਲ ਦਵਾਰ ਕੋ ਛਾੜ ਕੈ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਹੀ ਬਣਾਈ ਰੱਖਣੀ ਮਹਾਰਾਜ ਜੀ। ਸੱਚੇ ਪਾਤਸ਼ਾਹ ਸਾਰੇ ਦਰਵਾਜ਼ੇ ਛੱਡ ਕੇ ਅਸੀਂ ਤੇਰੇ ਦੁਆਰੇ ਆਏ ਹਾਂ ਤੇ ਬਾਂਹ ਫੜਿਆਂ ਦੀ ਤੁਹਾਨੂੰ ਲਾਜ। ਆਓ ਭਾਈ ਆਪਾਂ ਵੀ ਹੁਣ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਸਤਿਗੁਰੂ ਮਹਾਰਾਜ ਜੀ ਰਹਿਮਤਾਂ ਕਰਨੀਆਂ, ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਨਾਮਦਾਨ, ਸਿੱਖੀ ਦੀ ਦਾਤ ਬਖਸ਼ਿਸ਼ ਕਰਨੀ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ। ਗੁਰਮੁਖ ਪਿਆਰਿਓ, ਪੋਹ ਦਾ ਮਹੀਨਾ ਹੈ। ਇਹ ਮਹੀਨੇ ਦੇ ਵਿੱਚ ਬਹੁਤ ਸਾਰੀਆਂ ਸ਼ਹਾਦਤਾਂ ਹੋਈਆਂ। ਛੋਟੀ ਜਿਹੀ ਬੇਨਤੀ ਆ, ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਆਪਾਂ ਨੂੰ ਵੀ ਮੂਲ ਮੰਤਰ, ਵਾਹਿਗੁਰੂ ਮੰਤਰ ਜਾਂ ਵੱਧ ਤੋਂ ਵੱਧ ਬਾਣੀ ਪੜ੍ਹਨੀ ਚਾਹੀਦੀ ਆ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਦਰਸ਼ਨ ਕਰਨੇ ਚਾਹੀਦੇ ਆ। ਸੱਚੇ ਪਾਤਸ਼ਾਹ ਜੀ ਕਿਰਪਾ ਹੀ ਬਣਾਈ ਰੱਖਣ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਵਾਰ-ਵਾਰ ਨਮਸਕਾਰ, ਵਾਰ-ਵਾਰ ਨਮਸਕਾਰ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।